ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹਲਾ ਪਹਿਲਾ ਪੰਜ ਪਦੇ। ਦੁੱਧ ਬਿਨ ਧੇਨ ਪੰਖ ਬਿਨ ਪੰਖੀ, ਜਲ ਬਿਨ ਉਤਪਜ ਕਾਮ ਨਹੀਂ। ਕਿਆ ਸੁਲਤਾਨ ਸਲਾਮ ਵਿਹੋਣਾ, ਅੰਧੀ ਕੋਠੀ ਤੇਰਾ ਨਾਮ ਨਹੀਂ। ਤੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਧੇਨ ਜਿਹੜੀ ਹੈਗੀ ਆ, ਜੇ ਸੰਸਾਰੀ ਅਰਥ ਲਈਏ ਤਾਂ ਉਹਦੇ ਵਿੱਚ ਸਮਝ ਲਓ ਕੋਈ ਦੁੱਧ ਦੇਣ ਵਾਲਾ ਪਸ਼ੂ ਹੈਗਾ, ਤੇ ਜੇ ਉਹ ਦੁੱਧ ਨਹੀਂ ਦਿੰਦਾ ਤਾਂ ਉਹ ਕਿਸੇ ਕੰਮ ਦਾ ਨਹੀਂ ਹੈਗਾ। ਤੇ ਜਿਹੜਾ ਪੰਖੀ ਹੈ, ਜੇ ਉਹਦੇ ਖੰਭ ਨਹੀਂ ਹੈਗੇ, ਉੱਡ ਨਹੀਂ ਸਕਦਾ, ਤੇ ਫਿਰ ਉਹ ਪੰਖੀ ਵੀ ਨਹੀਂ ਹੈਗਾ। ਜਿਹੜੀ ਉਤਪਜ ਹੈਗੀ ਆ, ਜਿਹੜੀ ਉਪਜਾਊ ਜ਼ਮੀਨ ਹੈਗੀ ਆ, ਜੇ ਉੱਥੇ ਜਲ ਨਹੀਂ ਹੈਗਾ ਤਾਂ ਉਹ ਵੀ ਕਿਸੇ ਕੰਮ ਨਹੀਂ ਆ ਸਕਦੀ, ਕਿਉਂਕਿ ਜਲ ਤੋਂ ਬਗੈਰ ਫਸਲ ਵਾੜੀ ਜਿਹੜੀ ਉਹ ਨਹੀਂ ਹੋ ਸਕਦੀ। ਇਸੇ ਤਰ੍ਹਾਂ ਜਿਹੜਾ ਸੁਲਤਾਨ ਹੈ, ਜੇ ਉਹਨੂੰ ਕੋਈ ਸਲਾਮ ਨਹੀਂ ਕਰਦਾ ਤਾਂ ਸੁਲਤਾਨ ਕਾਹਦਾ? ਤੇ ਇਸੇ ਤਰ੍ਹਾਂ ਕਹਿੰਦੇ ਕਿ ਜਿਸ ਹਿਰਦੇ ਵਿੱਚ ਤੇਰਾ ਨਾਮ ਨਹੀਂ ਹੈਗਾ, ਸੱਚ ਦਾ ਗਿਆਨ ਨਹੀਂ ਹੈਗਾ, ਉਹ ਅੰਧੀ ਕੋਠੀ ਹੈਗੀ ਆ, ਅਗਿਆਨਤਾ ਵਾਲੀ ਕੋਠੀ ਹੈਗੀ ਆ। ਜਿਹੜਾ ਦੁੱਧ ਬਿਨ ਧੇਨ ਕਿਹਾ ਗਿਆ, ਹੁਣ ਜਿਹੜੀ ਮੱਤ ਵਿੱਚੋਂ ਸੱਚ ਦਾ ਗਿਆਨ ਨਹੀਂ ਮਿਲਦਾ, ਉਹ ਜਿਹੜੀ ਮੱਤ ਹੈਗੀ ਆ ਉਹ ਵੀ ਕੋਈ ਕੰਮ ਦੀ ਨਹੀਂ ਹੈਗੀ। ਇਸ ਕਰਕੇ ਜਿਵੇਂ ਭਗਤ ਧੰਨਾ ਜੀ ਦਾ ਵੀ ਸ਼ਬਦ ਆਉਂਦਾ ਹੈ, ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੇ ਮੰਗੀ। ਘਰ ਦੀ ਗਹਿਣ ਕੀ ਆ? ਹੁਣ ਜੇ ਉੱਥੇ ਆਪਾਂ ਸੰਸਾਰੀ ਤੌਰ 'ਤੇ ਜਿਹੜੇ ਲੋਕਾਂ ਨੇ ਪਹਿਲਾਂ ਅਰਥ ਕੀਤੇ, ਉਹ ਜਨਾਨੀ ਦੀ ਗੱਲ ਕਰਦਾ ਕਿ ਘਰ ਕੀ ਗਹਿਣ ਜਿਹੜੀ ਔਰਤ ਨੂੰ ਕਿਹਾ ਗਿਆ ਹੈ। ਅਸਲ ਵਿੱਚ ਜਿਹੜਾ ਭਗਤਾਂ ਦੀ ਜਿਹੜੀ ਬੁੱਧ ਹੁੰਦੀ ਹੈ ਨਾ, ਉਹਨੂੰ ਉਹ ਗਹਿਣ ਕਹਿੰਦੇ ਹੈਗੇ। ਜਿਹਦੀ ਬੁੱਧ ਚੰਗੀ ਹੈਗੀ ਆ, ਜਿਹਦੇ ਕੋਲ ਸੱਚ ਦਾ ਗਿਆਨ ਹੈਗਾ, ਉਹਦੀ ਗਹਿਣ ਚੰਗੀ ਹੈਗੀ ਆ, ਉਹਦੀ ਮੱਤ ਚੰਗੀ ਹੈਗੀ ਆ। ਧੰਨਾ ਜੀ ਵੀ ਪਰਮੇਸ਼ਰ ਤੋਂ ਇਹੋ ਹੀ ਮੱਤ ਮੰਗਦੇ ਹੈਗੇ ਆ ਕਿ ਜਿਹਦੇ ਨਾਲ ਸਾਨੂੰ ਸੱਚ ਦਾ ਗਿਆਨ ਹੋ ਜਾਵੇ। ਇਸ ਤਰ੍ਹਾਂ ਦੀ ਉਹ ਘਰ ਦੀ ਜਿਹੜੀ ਗਹਿਣ ਮੰਗਦੇ ਹੈਗੇ। ਹੁਣ ਇੱਕ ਹੋਰ ਜਗ੍ਹਾ ਵੀ ਬਚਨ ਆਉਂਦਾ ਹੈ, ਧੇਨ ਦੁੱਧੇ ਤੇ ਬਾਹਰੀ ਕਿਤੇ ਨਾ ਆਵੈ ਕਾਮ, ਜਲ ਬਿਨ ਸਾਖ ਕਮਲਾਵਤੀ ਉਪਜੇ ਨਾਹੀ ਦਾਮ। ਜਿਹੜੀ ਧੇਨ ਦੁੱਧ ਨਹੀਂ ਦਿੰਦੀ ਹੈਗੀ ਹੈ, ਸੱਚ ਦਾ ਗਿਆਨ ਨਹੀਂ ਦਿੰਦੀ, ਉਹ ਕੋਈ ਬਾਹਰੀ ਗਿਆਨ ਹੈਗਾ, ਉਹ ਕਿਸੇ ਕੰਮ ਆਉਣ ਵਾਲਾ ਨਹੀਂ ਹੈਗਾ। ਇੱਥੇ ਫਿਰ ਜਿਹੜੀ ਉਦਾਹਰਣ ਉਹ ਧੇਨ ਦੀ ਦਿੱਤੀ ਹੈ। ਅਸਲ ਧੇਨ ਦਾ ਜਿਹੜਾ ਅਰਥ ਹੁੰਦਾ ਹੈ, ਪਰ ਨਿਰੰਕਾਰੀ ਲੈਵਲ 'ਤੇ ਜਿਹੜੀ ਬੁੱਧ ਵਿੱਚੋਂ ਗਿਆਨ ਨਹੀਂ ਪੈਦਾ ਹੁੰਦਾ, ਬਾਹਰੀ ਗਿਆਨ ਹੈ, ਉਹ ਕਿਸੇ ਕੰਮ ਆਉਣ ਵਾਲਾ ਨਹੀਂ ਹੈਗਾ। ਅੱਗੇ ਨਾਲ ਨਾ ਚੱਲੇ, ਕਿਉਂਕਿ ਅੱਗੇ ਨਾਲ ਜਾਣਾ ਨਹੀਂ ਹੈਗਾ। ਇਸ ਕਰਕੇ ਕਹਿੰਦੇ ਜਲ ਬਿਨ, ਹੁਣ ਸੱਚ ਦੇ ਗਿਆਨ ਤੋਂ ਬਿਨਾਂ ਜਿਹੜੀ ਹੈਗੀ ਆ ਉਹ ਬੁੱਧ ਕੁਮਲਾ ਜਾਂਦੀ ਹੈ, ਤੇ ਉਹਦੇ ਵਿੱਚ ਸੱਚ ਦਾ ਗਿਆਨ ਪੈਦਾ ਨਹੀਂ ਹੁੰਦਾ। ਹਰ ਨਾ ਨਾ ਮਿਲੀਏ ਸਾਜਨੈ, ਕਤ ਪਾਈਏ ਵਿਸਰਾਮ, ਜਿਤ ਘਰ ਹਰ ਕੰਤ ਨਾ ਪ੍ਰਗਟਈ, ਭੱਟ ਨਗਰ ਸੇ ਗ੍ਰਾਮ। ਜਿਹੜਾ ਸੱਚ ਦਾ ਗਿਆਨ ਸੱਜਣ ਨਹੀਂ ਮਿਲਿਆ ਤਾਂ ਵਿਸਰਾਮ ਕਿਸ ਤਰ੍ਹਾਂ ਹੋ ਸਕਦਾ ਹੈ? ਕਹਿੰਦੇ ਜਿਹੜੇ ਘਰ ਵਿੱਚ, ਜਿਹੜੇ ਹਿਰਦੇ ਵਿੱਚ ਸੱਚ ਦਾ ਗਿਆਨ, ਸੱਚ ਸਭਨਾ ਕਾ ਖਸਮ ਪ੍ਰਗਟ ਨਹੀਂ ਹੋਇਆ, ਉਹ ਤਾਂ ਭੱਠ ਨਗਰ ਹੈਗਾ, ਉਹਦਾ ਜਿਹੜਾ ਹਿਰਦਾ ਹੈਗਾ ਭੱਠੀ ਵਾਂਗੂ ਹੀ ਹੈਗਾ, ਉਹ ਕਿਸੇ ਕੰਮ ਆਉਣ ਵਾਲਾ ਨਹੀਂ ਹੈਗਾ। ਇਸੇ ਤਰ੍ਹਾਂ ਇੱਥੇ ਵੀ ਕਿਹਾ ਗਿਆ ਕਿ ਦੁੱਧ ਬਿਨ ਧੇਨ, ਜਿਹੜੀ ਬੁੱਧ ਵਿੱਚੋਂ ਸੱਚ ਦਾ ਗਿਆਨ ਨਹੀਂ ਮਿਲਦਾ, ਮਨ ਜਿਹੜਾ ਪੰਖੀ ਹੈਗਾ ਉਹਨੂੰ ਵਸ ਕਰਨ ਵਾਲਾ, ਤ੍ਰਿਸ਼ਨਾ ਦੀ ਅੱਗ ਨੂੰ ਬੁਝਾਉਣ ਵਾਲਾ ਜਲ ਨਹੀਂ ਪੈਦਾ ਹੁੰਦਾ, ਉਹ ਜਿਹੜਾ ਹਿਰਦੇ ਦੇ ਵਿੱਚ ਜਿਹੜੀ ਹੈਗੀ ਆ, ਹਿਰਦੇ ਨੂੰ ਖਿੜਿਆ ਬਾਗ ਨਹੀਂ ਕਰ ਸਕਦਾ, ਹਿਰਦੇ ਵਿੱਚ ਉਹਦੇ ਗਿਆਨ ਨਹੀਂ ਪੈਦਾ ਹੋ ਸਕਦਾ। ਇਸ ਕਰਕੇ ਇੱਥੇ ਦੁੱਧ ਬਿਨ ਧੇਨ ਕਿਹਾ ਗਿਆ ਹੈਗਾ। ਕੀ ਵਿਸਰੇ ਦੁੱਖ ਬਹੁਤਾ ਲਾਗੇ, ਦੁੱਖ ਲਾਗੇ ਤੂੰ ਵਿਸਰ ਨਹੀਂ ਰਹਾਉ। ਕਹਿੰਦੇ ਕਿਹੜੀ ਚੀਜ਼ ਹੈਗੀ ਜਿਹਦੇ ਵਿਸਰਨ ਦੇ ਨਾਲ ਬਹੁਤ ਦੁੱਖ ਲੱਗਦਾ ਹੈਗਾ। ਹੁਣ ਗੁਰਬਾਣੀ ਵਿੱਚ ਬਚਨ ਆਇਆ ਹੈ, ਹਰ ਵਿਸਰਤ ਸਦਾ ਖੁਆਰੀ। ਜਿਹੜਾ ਹਰ ਹੈ, ਜਿਹਨੂੰ ਸੱਚ ਦਾ ਗਿਆਨ, ਜਿਹਨੂੰ ਆਪਣਾ ਮੂਲ ਭੁੱਲ ਜਾਂਦਾ ਹੈਗਾ, ਉਹਨੂੰ ਬਹੁਤ ਦੁੱਖ ਲੱਗਦਾ ਹੈਗਾ। ਇਸ ਕਰਕੇ ਆਪਣੇ ਮੂਲ ਨੂੰ ਨਹੀਂ ਭੁੱਲਣਾ ਹੈਗਾ। ਕਹਿੰਦੇ ਦੁੱਖ ਲਾਗੇ ਤੂੰ ਵਿਸਰ ਨਹੀਂ। ਜਦੋਂ ਕਿਸੇ ਨੂੰ ਇਸ ਚੀਜ਼ ਦਾ ਦੁੱਖ ਲੱਗ ਜਾਂਦਾ, ਇਸ ਵਿਛੋੜੇ ਦੀ ਸਮਝ ਆ ਜਾਂਦੀ ਹੈਗੀ ਆ, ਫਿਰ ਉਹਨੂੰ ਵਿਸਰਦਾ ਨਹੀਂ ਹੈਗਾ, ਕਿਉਂਕਿ ਉਹਨੂੰ ਪਤਾ ਹੈ ਤਾ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤਿਆਰੀ, ਕਿ ਉਹਨੂੰ ਕੋਈ ਧੋਖਾ ਨਹੀਂ ਲੱਗ ਸਕਦਾ, ਉਹਨੂੰ ਕੋਈ ਦੁੱਖ ਨਹੀਂ ਲੱਗ ਸਕਦਾ, ਜਾਂ ਉਹਨੂੰ ਕੋਈ ਭਰਮਾ ਨਹੀਂ ਸਕਦਾ ਹੈਗਾ, ਜਿਹਨੂੰ ਸੱਚ ਦੀ ਓਟ ਆ, ਹੁਕਮ ਦੀ ਓਟ ਹੈਗੀ ਆ। ਇਸ ਕਰਕੇ ਦੁੱਖ ਦਾਰੂ ਸੁੱਖ ਰੋਗ ਪਿਆ। ਦੁੱਖ ਨੂੰ ਦਾਰੂ ਕਿਹਾ ਕਿ ਦੁੱਖ ਵਿੱਚ ਹੀ ਬੰਦਾ ਰੱਬ ਨੂੰ ਚੇਤੇ ਕਰਦਾ ਹੈਗਾ। ਜਦੋਂ ਸੁੱਖ ਹੁੰਦੇ ਉਦੋਂ ਕਹਿੰਦਾ ਰੱਬ ਕੌਣ ਆ, ਕਿਹਨੇ ਦੇਖਿਆ ਹੈਗਾ, ਮੈਂ ਹੀ ਸਭ ਕੁਛ ਹੈਗਾ। ਇਹ ਅਹੰਕਾਰ ਦੀ ਨਿਸ਼ਾਨੀ ਹੈਗੀ। ਅੱਖੀਂ ਅੰਧ ਜੀਭ ਰਸ ਨਾਹੀ, ਕੰਨੀ ਪਵਨ ਨ ਵਾਜੇ, ਚਰਣੀ ਚਲੇ ਪਜੂਤਾ ਆਗੇ, ਬਿਨ ਸੇਵਾ ਫਲ ਲਾਗੇ। ਕਹਿੰਦੇ ਜਦੋਂ ਅੱਖਾਂ ਵਿੱਚ ਅਗਿਆਨਤਾ ਹੈਗੀ ਆ, ਜਿਹੜੀ ਅੰਦਰ ਰਸਨਾ ਹੈਗੀ ਆ, ਬੋਲਣ ਵਾਲੀ ਸ਼ਕਤੀ ਹੈਗੀ ਆ, ਜੀਭ ਤਾਂ ਸਿਰਫ ਬੋਲਣ ਵਿੱਚ ਹੈਲਪ ਕਰਦੀ ਹੈ, ਪਰ ਅਸਲੀ ਬੋਲਣ ਵਾਲੀ ਸ਼ਕਤੀ ਜਿਹੜੀ ਹੈਗੀ ਆ ਅੰਦਰ ਜਿਹੜੀ ਜੀਵ ਆਤਮਾ ਹੈਗੀ ਆ, ਉਹਦੇ ਵਿੱਚ ਰਸ ਵੀ ਨਹੀਂ ਹੋਊਗਾ ਜਦ ਅੰਦਰ ਅਗਿਆਨਤਾ ਹੈਗੀ ਆ। ਤੇ ਕੰਨ ਕੰਨੀ ਪਾਏ ਲਾਇਤ ਬਾਰੀ ਖਾਏ, ਕੰਨਾਂ ਵਿੱਚ ਵੀ ਅਗਿਆਨਤਾ ਹੀ ਹੈਗੀ ਆ, ਤੇ ਫਿਰ ਉਹਨੂੰ ਸੱਚ ਕਿੱਥੇ ਸੁਣਾਈ ਦਿੰਦਾ ਹੈਗਾ, ਪਵਨ ਗੁਰੂ ਪਾਣੀ ਪਿਤਾ ਕਿੱਥੇ ਸੁਣਦਾ ਹੈਗਾ ਜਦੋਂ ਇੰਨੀ ਅਗਿਆਨਤਾ ਅੰਦਰ ਹੋਵੇ। ਚਰਨੀ ਚੱਲੇ ਪਜੂਤਾ ਅੱਗੇ, ਜੇ ਤਾਂ ਉਹਨੂੰ ਕੋਈ ਹੱਥ ਫੜ ਕੇ ਅੱਗੇ ਲੈ ਜਾਵੇ ਤਾਂ ਹੀ ਉਹ ਅੱਗੇ ਚੱਲ ਸਕਦਾ ਹੈਗਾ, ਪਰ ਜੇ ਇਹਨਾਂ ਚੀਜ਼ਾਂ ਦੇ ਵਿੱਚ ਲੱਗਿਆ ਹੋਇਆ ਹੈਗਾ, ਅਗਿਆਨਤਾ ਹੈਗੀ ਆ ਅੰਦਰ ਵੀ ਬਾਹਰ ਵੀ ਅਗਿਆਨਤਾ ਹੋਣੀ ਆ, ਤਾਂ ਫਿਰ ਉਹ ਸੱਚ ਵੱਲ ਨੂੰ ਨਹੀਂ ਚੱਲਦਾ ਹੈਗਾ। ਜਿਹੜਾ ਸੱਚ ਦੀ ਸੇਵਾ ਨਹੀਂ ਕਰਦਾ ਉਹਨੂੰ ਝੂਠ ਦੇ ਮਾਇਆ ਦੇ ਹੀ ਫਲ ਲੱਗਣੇ ਆ, ਮਾਇਆ ਦੇ ਫਲ ਵਿੱਚ ਅਗਿਆਨਤਾ ਹੀ ਵਧਣੀ ਹੈਗੀ ਆ, ਤੇ ਅੱਗੇ ਜਿਹੜਾ ਸਫ਼ਰ ਉਹ ਪੂਰਾ ਨਹੀਂ ਹੋਣਾ ਹੈਗਾ। ਅੱਖਰ ਬਿਰਖ ਬਾਗ ਭੋਇ ਚੋਖੀ, ਸਿੰਚਤ ਭਾਉ ਕਰੇਹੀ, ਸਭਨਾ ਫਲ ਲਾਗੈ ਨਾਮ, ਏਕੋ ਬਿਨ ਕਰਮਾ ਕੈਸੇ ਲੇਹੀ। ਜਿਹੜਾ ਸੱਚ ਦਾ ਗਿਆਨ ਬਹੁਤ ਹੈਗਾ ਇੱਥੇ, ਤੇ ਹਰੇਕ ਨੂੰ ਹਿਰਦਾ ਵੀ ਹਰੇਕ ਕੋਲ ਹੈਗਾ, ਤੇ ਜੇ ਉਹ ਭਾਉ ਕਰੇ ਉਹਦੇ ਅੰਦਰ ਭਾਉ ਭਗਤ ਭਗਵਾਨ ਹਿਤ ਮਾਇਆ ਲਿਪਤ ਨਾ ਰਚ, ਬਿਰਲੇ ਪਾਈਏ ਨਾਨਕਾ ਜੋ ਨਾ ਰਚੇ ਪ੍ਰਪੰਚ। ਹੁਣ ਜੇ ਭਾਉ ਅੰਦਰ ਹੋਵੇ, ਸੱਚ ਦੀ ਇੱਛਾ ਹੋਵੇ, ਤਾਂ ਹਿਰਦੇ ਨੂੰ ਸਿੰਚ ਸਕਦਾ ਹੈ। ਇੱਥੇ ਗਿਆਨ ਅਵੇਲੇਬਲ ਹੈਗਾ, ਗੁਰਬਾਣੀ ਦਾ ਉਪਦੇਸ਼ ਭਗਤਾਂ ਨੇ ਦਿੱਤਾ ਹੈਗਾ, ਗੁਰੂਆਂ ਨੇ ਦਿੱਤਾ ਹੈਗਾ। ਜਿਹੜਾ ਸੱਚ ਦਾ ਗਿਆਨ ਹੈ ਅਵੇਲੇਬਲ ਉਹ ਨਹੀਂ ਲੈਂਦਾ ਤੇ ਉਹਨੂੰ ਸਿੰਜਦਾ ਨਹੀਂ ਹੈਗਾ, ਤੇ ਜਿਹੜਾ ਸਿੰਜਦਾ ਹੈਗਾ ਸੱਚ ਦਾ ਗਿਆਨ ਲੈਂਦਾ ਹੈਗਾ। ਅੱਗੇ ਉਹਨਾਂ ਦੀ ਉੱਪਰ ਪਹਿਲਾਂ ਮਨਮੁਖ ਦੀ ਗੱਲ ਕੀਤੀ, ਫਿਰ ਥੱਲੇ ਗੁਰਮੁਖ ਦੀ ਗੱਲ ਕੀਤੀ ਹੈਗੀ ਆ। ਹੁਣ ਸਭਨਾ ਫਲ ਲਾਗੇ ਨਾਮ ਏਕੋ, ਕਹਿੰਦੇ ਸਾਰਿਆਂ ਨੂੰ ਜਿਹੜਾ ਫਲ ਲੱਗਦਾ ਉਹ ਨਾਮ ਦਾ ਲੱਗਣਾ ਹੈਗਾ, ਝੂਠ ਦਾ ਫਲ ਤਾਂ ਲੱਗਦਾ ਨਹੀਂ ਹੈਗਾ। ਆਖਣ ਸੁਣਨ ਭਵਨ ਕੀ ਬਾਣੀ ਇਹ ਮਨ ਰਤਾ ਮਾਇਆ। ਜਿਹੜਾ ਆਖਣਾ ਸੁਣਨਾ ਹੈਗਾ, ਜਦੋਂ ਮਨ ਜਿਹੜਾ ਮਾਇਆ ਦੇ ਵਿੱਚ ਰਤਿਆ ਹੁੰਦਾ ਹੈਗਾ ਤੇ ਪੌਣ ਦੀ ਬਾਣੀ ਹੈਗਾ। ਕਹਿੰਦੇ ਜਿਹੜੇ ਝੂਠ ਦੇ ਪੈਰ ਨਹੀਂ ਹੁੰਦੇ, ਕੋਈ ਝੂਠ ਸਦੀਵੀ ਨਹੀਂ ਹੈਗਾ, ਝੂਠ ਟੈਂਪਰੇਰੀ ਹੈਗਾ। ਟੈਂਪਰੇਰੀ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਸਕਦੇ ਆ, ਪਰ ਸੱਚ ਜਿਹੜਾ ਸਾਹਮਣੇ ਆ ਹੀ ਜਾਣਾ ਹੁੰਦਾ ਇੱਕ ਦਿਨ। ਇਸ ਕਰਕੇ ਜਿਹੜਾ ਫਲ ਲੱਗਣਾ ਉਹ ਸੱਚ ਫਲ ਹੀ ਲੱਗਣਾ, ਨਾਮ ਦਾ ਫਲ ਲੱਗਣਾ। ਸਭਨਾ ਫਲ ਲਾਗੇ ਨਾਮ। ਹੁਣ ਜਿਹੜਾ ਏਕੋ ਨਾਮ ਹੁਕਮ ਹੈ, ਸਤਿਗੁਰ ਦੀਆ ਬੁਝਾਈ ਜੀਓ, ਜਿਹੜਾ ਸੱਚ ਦਾ ਗਿਆਨ ਬੁਝਾ ਦਿੰਦਾ ਕਿ ਜਿਹੜਾ ਇੱਕੋ ਨਾਮ ਹੈਗਾ ਉਹ ਹੁਕਮ ਹੈ, ਹੁਕਮ ਵਿੱਚ ਹੀ ਚੱਲਣਾ ਹੈਗਾ। ਇਹ ਤੋਂ ਬਗੈਰ ਜੇ ਕੋਈ ਕਰਮ ਕਾਂਡ ਨਾਲ ਕਹੇ ਕਿ ਮੈਂ ਸੱਚ ਨੂੰ ਸਮਝ ਲਵਾਂਗਾ ਕਿ ਨਹੀਂ ਸਮਝਣਾਗਾ, ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਵਲ ਭੁੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨ ਛੁਟਕਿਓ ਅਧਿਕ ਅਹੰ ਬੁੱਧੀ ਬਾਧੇ, ਪਿਆਰੇ ਇਨ ਵਿਧੀ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾ। ਕਿ ਇਸ ਤਰੀਕੇ ਨਾਲ ਸੱਚ ਨੂੰ ਨਹੀਂ ਸਮਝਿਆ ਜਾ ਸਕਦਾ। ਜਿਮੀ ਜਮਾ ਕੇ ਵਿਖੇ ਸਦੀਵ ਕਰਮ ਭਰਮ ਹੈਗਾ, ਕਿ ਇਸ ਸੰਸਾਰ ਵਿੱਚ ਜਿੰਨੇ ਵੀ ਕਰਮ ਸਾਰੇ ਭਰਮ ਪੈਦਾ ਕਰਦੇ ਹਨ। ਕੋਈ ਵੀ ਬਾਣੀ ਪੜ੍ਹਦਾ ਹੈ, ਬਾਣੀ ਨੂੰ ਬੁੱਝਦਾ ਤਾਂ ਹੈ ਨਹੀਂ, ਪਰ ਉਹਨੂੰ ਲੱਗਦਾ ਕਿ ਮੈਂ ਦੂਸਰਿਆਂ ਨਾਲੋਂ ਚੰਗਾ ਹੈ, ਬਹੁਤ ਇਹਦੇ ਨਾਲ ਹੀ ਭਰਮ ਪੈਦਾ ਹੋ ਗਿਆ। ਆਪਸ ਕੋ ਜੋ ਜਾਣੇ ਉੱਚਾ ਸੋਈ ਗਨੀਏ ਸਭ ਤੇ ਨੀਚਾ। ਆਪਣੇ ਆਪ ਨੂੰ ਉੱਚਾ ਕਹਾਉਣ ਲੱਗ ਗਿਆ, ਇਸੇ ਕਰਕੇ ਉਹ ਛੋਟਾ ਹੋ ਗਿਆ, ਨੀਵਾਂ ਹੋ ਗਿਆ, ਸੱਚ ਦੀ ਨਿਗਾਹ ਵਿੱਚ ਉਹ ਨੀਚਾ ਹੈਗਾ। ਇਸ ਕਰਕੇ ਸਭਨਾ ਫਲ ਲਾਗੇ ਨਾਮ ਏਕੋ ਬਿਨ ਕਰਮਾ ਕੈਸੇ ਲਹੀ। ਜਿਹੜਾ ਸੱਚ ਦਾ ਫਲ ਸਾਰਿਆਂ ਨੂੰ ਲੱਗ ਸਕਦਾ ਹੈ ਹੁਕਮ ਵਿੱਚ ਚੱਲ ਕੇ, ਪਰ ਜਿਹੜਾ ਕਰਮ ਕਰਤ ਹੋਏ ਨਿਹਕਰਮ ਉਹਨੂੰ ਲੱਗੂਗਾ, ਪਰ ਜਿਹੜਾ ਕਰਮ ਹੀ ਕਰ ਰਿਹਾ ਹੈਗਾ ਉਹਨੂੰ ਇਹ ਨਹੀਂ ਲੱਗ ਸਕਦਾ, ਉਹ ਇਹਨੂੰ ਇਹਦੀ ਸਮਝ ਨਹੀਂ ਆ ਸਕਦੀ। ਕਹਿੰਦੇ ਜੇਤੇ ਜੀ ਤੇਤੇ ਸਭ ਤੇਰੇ, ਬਿਨ ਸੇਵਾ ਫਲ ਕਿਸੇ ਨਾਹੀ, ਦੁੱਖ ਸੁੱਖ ਭਾਣਾ ਤੇਰਾ ਹੋਵੇ, ਬਿਨ ਨਾਵੇ ਜੀਉ ਰਹੇ ਨਹੀਂ। ਕਹਿੰਦੇ ਜਿੰਨੇ ਵੀ ਜੀਅ ਆ ਸਾਰੇ ਤੇਰੇ ਹੀ ਹੈਗੇ, ਪਰ ਸਾਰਿਆਂ ਦੇ ਲਈ ਰੂਲ ਜਾਂ ਹੁਕਮ ਇੱਕੋ ਹੀ ਹੈਗਾ ਕਿ ਜਿਹੜਾ ਗੁਰ ਕੀ ਸੇਵਾ ਸ਼ਬਦ ਵਿਚਾਰ, ਜੇ ਕੋਈ ਆਪਣੇ ਮੂਲ ਦੀ ਸੇਵਾ ਕਰਦਾ, ਸ਼ਬਦ ਦੀ ਵਿਚਾਰ ਕਰਦਾ ਹੈਗਾ, ਤਾਂ ਉਹਦੀ ਸੇਵਾ ਪ੍ਰਵਾਨ ਹੋਵੇਗੀ ਤੇ ਉਹਨੂੰ ਫਲ ਲੱਗੂਗਾ। ਫਲ ਕਾਹਦਾ ਲੱਗਣਾ? ਗੁਰ ਗਿਆਨ ਪਦਾਰਥ ਨਾਮ ਹੈ, ਉਹਨੂੰ ਗਿਆਨ ਦੀ ਸਮਝ ਆਉਣੀ ਹੈਗੀ। ਪਰ ਜਿਹੜਾ ਇਹ ਨਹੀਂ ਕਰੂਗਾ, ਬਿਨ ਸੇਵਾ ਫਲ ਕਿਸੇ ਨਹੀਂ, ਜਿਹੜਾ ਇਹ ਨਹੀਂ ਕਰੇਗਾ, ਸਾਖੀਆਂ ਸੁਣੇਗਾ, ਤਾਂ ਉਹਨੂੰ ਜਿਹੜੀ ਸੱਚ ਦੀ ਸਮਝ ਨਹੀਂ ਆਏਗੀ, ਸਗੋਂ ਕਿ ਅਗਿਆਨਤਾ ਵਧੇਗੀ, ਆਸਾਵਾਂ ਦੇ ਵਿੱਚ ਹੀ ਫਸਿਆ ਰਹੇਗਾ। ਕਹਿੰਦੇ ਦੁੱਖ ਸੁੱਖ ਭਾਣਾ ਤੇਰਾ ਹੋਵੇ, ਜਿਹੜਾ ਦੁੱਖ ਸੁੱਖ ਹੈਗਾ ਇਹ ਉਹਦੇ ਹੁਕਮ ਅਨੁਸਾਰ ਹੀ ਆਪਾਂ ਨੂੰ ਮਿਲਦਾ ਹੈਗਾ। ਤੇ ਜਿਹੜਾ ਸੱਚ ਦੇ ਗਿਆਨ ਤੋਂ ਬਗੈਰ ਇਹ ਜਿਹੜਾ ਜੀਵ ਹੈਗਾ, ਇਹ ਜਿਹੜਾ ਮੂਲ ਹੈ ਆਪਣਾ, ਰਹਿ ਨਹੀਂ ਸਕਦਾ। ਕਹਿੰਦੇ ਸਾਚ ਨਾਮ ਆਧਾਰ ਮੇਰਾ। ਹੁਣ ਜਿਹੜਾ ਇਹਦਾ ਆਧਾਰ ਹੈ ਉਹ ਸੱਚ ਦਾ ਗਿਆਨ ਹੈਗਾ। ਜੇ ਕਿਸੇ ਕੋਲ ਸੱਚ ਦਾ ਗਿਆਨ ਹੈਗਾ ਤੇ ਉਹ ਖੁਸ਼ੀ ਖੇੜੇ ਵਿੱਚ ਰਹਿ ਸਕਦਾ ਹੈਗਾ, ਮਾਇਆ ਦੀਆਂ ਚੀਜ਼ਾਂ ਨਾਲ ਨਹੀਂ ਰਹਿ ਸਕਦਾ। ਜਿਹਦਾ ਸੱਚ ਦਾ ਆਧਾਰ ਹੈ, ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰੋ, ਜਿਹਦਾ ਆਧਾਰ ਪ੍ਰਭ ਹੈਗਾ, ਸੱਚ ਹੈਗਾ, ਉਹਨੂੰ ਦੁੱਖ ਸੁੱਖ ਜਿਹੜਾ ਹੈਗਾ ਉਹਨੂੰ ਕੁਛ ਨਹੀਂ ਕਹਿੰਦਾ। ਦੁੱਖ ਸੁੱਖ ਦੋਨੋਂ ਸਮ ਕਰ ਜਾਣਨੇ ਖੋਜੇ ਪਦ ਨਿਰਵਾਣਾ, ਕਿਉਂਕਿ ਦੁੱਖ ਸੁੱਖ ਨੂੰ ਬਰਾਬਰ ਸਮਝਦਾ ਹੈਗਾ ਤੇ ਇਹਦੇ ਕਰਕੇ ਉਹ ਇਹਨਾਂ ਚੀਜ਼ਾਂ ਤੋਂ ਬਚਿਆ ਰਹਿੰਦਾ। ਪਰ ਜਿਹੜਾ ਸੰਸਾਰੀ ਹੈਗਾ ਉਹ ਦੁੱਖ ਸੁੱਖ ਨੂੰ ਮੰਨੀ ਜਾਂਦਾ, ਪਾਪ ਪੁੰਨ ਨੂੰ ਮੰਨੀ ਜਾਂਦਾ, ਇਸ ਕਰਕੇ ਉਹ ਦੁਖੀ ਹੈ, ਕਿਉਂਕਿ ਉਹ ਭਾਣੇ ਦਾ ਵਿਰੋਧ ਕਰਦਾ ਹੈਗਾ, ਕਿਉਂਕਿ ਦੁੱਖ ਨੂੰ ਦਾਰੂ ਕਿਹਾ ਗਿਆ, ਉਹ ਦਾਰੂ ਸਮਝਦਾ ਨਹੀਂ ਹੈਗਾ, ਇਸ ਕਰਕੇ ਉਹ ਦੁਖੀ ਰਹਿੰਦਾ ਹੈਗਾ। ਪਰ ਜਿਹੜਾ ਦੂਸਰਾ ਹੈਗਾ ਉਹਨੂੰ ਪਤਾ ਹੈ ਕਿ ਜਿਹੜਾ ਹੁਕਮ ਵਿੱਚ ਹੀ ਸਾਰਾ ਕੁਛ ਹੁੰਦਾ ਹੈਗਾ, ਇਸ ਕਰਕੇ ਜਿਹੜਾ ਨਾਮ ਤੋਂ ਬਗੈਰ ਇਹ ਜੀਉ ਰਹਿ ਨਹੀਂ ਸਕਦਾ, ਤੇ ਇਸ ਕਰਕੇ ਉਹ ਸ਼ਬਦੀ ਵਿਚਾਰ ਜਾਂ ਹੁਕਮ ਵਿੱਚ ਹੀ ਚੱਲਦਾ ਹੈਗਾ, ਹੁਕਮ ਸ਼ਬਦੀ ਵਿਚਾਰ ਕਰਦਾ ਰਹਿੰਦਾ ਹੈ। ਮੱਤ ਵਿੱਚ ਮਰਨ ਜੀਵਨ ਹੋਰ ਕੈਸਾ, ਜਾਂ ਜੀਵਾਂ ਤਾਂ ਜੁਗਤੀ ਨਹੀਂ, ਕਹੇ ਨਾਨਕ ਜੇ ਵਾਲੇ ਜੀਆ, ਜੈ ਭਾਵੈ ਤੈ ਰਾਖ ਤੁਹੀ। ਹੁਣ ਜਿਹੜਾ ਦੁੱਖ ਸੁੱਖ ਨੂੰ ਬਰਾਬਰ ਕਰਕੇ ਜਾਣ ਜਾਣਦਾ ਹੈ ਤੇ ਉਹਨੂੰ ਜਨਮ ਮਰਨ ਦਾ ਵੀ ਪਤਾ ਲੱਗ ਜਾਂਦਾ ਹੈ ਕਿ ਉਹਨੂੰ ਇਸ ਚੀਜ਼ ਦੀ ਸਮਝ ਹੈਗੀ ਹੈ ਕਿ ਜੰਮਣਾ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਜਿਹੜਾ ਜੰਮਣਾ ਮਰਨਾ ਭਾਣੇ ਵਿੱਚ ਹੁੰਦਾ, ਹੁਕਮ ਵਿੱਚ ਹੁੰਦਾ ਹੈਗਾ। ਤੇ ਜਿਵੇਂ ਜਿਵੇਂ ਉਹ ਗਿਆਨ ਨੂੰ ਸਮਝਦਾ ਹੈਗਾ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਜਨਮ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਮਾਨਿਆ, ਗੁਰ ਸਾਖੀ ਜਾਗੀ। ਹੁਣ ਜਿਹਦੇ ਜਿਹਦੀ ਗੋਬਿੰਦ ਨਾਲ ਲਿਵ ਲੱਗ ਜਾਂਦੀ, ਆਪਣੇ ਪਹਿਲਾਂ ਮੂਲ ਨੂੰ ਸਮਝ ਲੱਗ ਜਾਂਦਾ ਹੈ, ਸਮਝ ਲੈਂਦਾ ਹੈ। ਜਦੋਂ ਆਪਣੇ ਮੂਲ ਨੂੰ ਸਮਝ ਲੈਂਦਾ ਹੈ, ਫਿਰ ਗੁਰ ਸ਼ਬਦ ਸੁਹਾਵੇ ਅਵਰ ਨਾ ਜਾਣੇ ਕੋਈ ਜੀਉ। ਫਿਰ ਉਹ ਸ਼ਬਦ ਵਿੱਚ ਸਮਾ ਜਾਂਦਾ ਹੈਗਾ ਤੇ ਉਹਦੀਆਂ ਜਿਹੜੀਆਂ ਹੈਗੀਆਂ ਜਿਉਂਦੇ ਜੀ ਉਹ ਸੁੰਨ ਵਿੱਚ ਭਾਵ ਆਪਣੀਆਂ ਇੱਛਾਵਾਂ ਨੂੰ ਤਿਆਗ ਦਿੰਦਾ ਹੈਗਾ ਤੇ ਉਹਦੇ ਅੰਦਰ ਜੀਵਤ ਸੁੰਨ ਸਮਾਨਿਆ ਗੁਰ ਸਾਖੀ ਜਾਗੀ। ਫਿਰ ਉਹਦੇ ਅੰਦਰ ਗਿਆਨ ਦੀ ਸਾਖੀ, ਸੱਚ ਦੀ ਸਿੱਖਿਆ ਉਹ ਜਾਗ ਪੈਂਦੀ ਹੈਗੀ ਆ। ਫਿਰ ਉਹਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਜੰਮਣਾ ਮਰਨਾ ਭਰਮ ਹੈਗਾ। ਫਿਰ ਉਹਦੀ ਮੱਤ ਵਿੱਚ ਮਰਨ ਜੀਵਨ ਦੀ ਕੋਈ ਚਿੰਤਾ ਨਹੀਂ ਹੁੰਦੀ ਹੈ ਤੇ ਨਾ ਹੀ ਫਿਰ ਉਹ ਜੁਗਤੀਆਂ ਦੇ ਵਿੱਚ ਫਸਦਾ ਕਿ ਇਹ ਕਰਨ ਆਇਆ ਹੋ ਜਾਂਦਾ ਤੇ ਇਹ ਕਰਨ ਆਇਆ ਹੋ ਜਾਂਦਾ। ਉਹ ਤਾਂ ਆਪਣੇ ਆਪ ਨੂੰ ਕੰਪਲੀਟ ਸਰੈਂਡਰ ਕਰਕੇ ਸੱਚ ਦੇ ਭਾਣੇ ਵਿੱਚ ਹੁਕਮ ਵਿੱਚ ਚੱਲਦਾ ਹੈ। ਇਸ ਕਰਕੇ ਨਾਨਕ ਜੀ ਕਹਿੰਦੇ ਹਨ ਕਿ ਤੂੰ ਸਾਰੇ ਜਿਹੜੇ ਜੀਵ ਹੈਗੇ ਉਹਨਾਂ ਨੂੰ ਜਵਾਲਣ ਵਾਲਾ ਹੈਗਾ, ਜਿਉਂਦਾ ਕਰਨ ਵਾਲਾ ਹੈਗਾ। ਤੇ ਜਿਸ ਤਰ੍ਹਾਂ ਕਿਸੇ ਨੂੰ ਭਾਉਂਦਾ ਹੈਗਾ, ਜੇ ਕੋਈ ਇੱਥੇ ਮਾਇਆ ਦੇ ਨਾਲ ਚਿੰਬੜਿਆ ਰਹਿਣਾ ਚਾਹੁੰਦਾ ਹੈ ਤਾਂ ਉਹਨੂੰ ਉੱਧਰ ਰਹਿਣ ਦਿੰਦਾ ਹੈਗਾ, ਤੇ ਜੇ ਕੋਈ ਸੱਚ ਅੰਦਰ ਰੱਖਣਾ ਚਾਹੁੰਦਾ ਹੈ, ਸੱਚ ਨੂੰ ਸਮਝਣਾ ਚਾਹੁੰਦਾ ਹੈ, ਤਾਂ ਉਹਨੂੰ ਸੱਚ ਦੇ ਸੱਚ ਸਮਝਾ ਦਿੰਦਾ ਹੈਗਾ। ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੇ, ਹਰ ਗੁਣ ਸਾਧੀ ਆਖ ਬਣੀ। ਕਿਉਂਕਿ ਜਿਸ ਨੂੰ ਤੂੰ ਹੁਣ ਜੇ ਜਾਣਨਾ ਚਾਹੁੰਦਾ ਉਹਨੂੰ ਹੀ ਜਣਾਉਣਾ ਹੈਗਾ, ਜਿਹੜਾ ਜਾਣਨਾ ਨਹੀਂ ਚਾਹੁੰਦਾ ਉਹਨੂੰ ਜਿੰਨਾ ਮਰਜ਼ੀ ਤੁਸੀਂ ਸਮਝਾ ਕੇ ਦੇਖ ਲਓ, ਕਦੀ ਵੀ ਸਮਝਦਾ ਨਹੀਂ। ਇਸ ਕਰਕੇ ਗੁਰਬਾਣੀ ਵਿੱਚ ਇਹੀ ਹੈ ਲੋਕ ਧਿਕਾਰ ਕਹੇ ਮੰਗਤ ਜਨ ਕੋ ਮਾਂਗਤ ਮਾਨ ਨਾ ਪਾਇਆ ਜਾਏ। ਕਹਿੰਦੇ ਜਿਹੜਾ ਮੰਗਿਆ ਕੋਈ ਵੀ ਮੰਗਣ ਨਾਲ ਮਾਣ ਨਹੀਂ ਕਿਸੇ ਨੂੰ ਮਿਲਣਾ ਹੈਗਾ। ਸੱਚਖੰਡ ਦੀ ਨਿਗਾਹ ਵਿੱਚ ਉਹ ਧਿਕਾਰ, ਉਹ ਜਿਹੜਾ ਉਹਦਾ ਜੀਵਣਾ ਉਹ ਚੰਗਾ ਨਹੀਂ ਹੈਗਾ। ਦੇ ਦੇ ਆਖੇ ਸਭ ਕੋਈ ਜੈ ਭਾਵੇ ਤੇ ਦੇ। ਉੱਦਾਂ ਤਾਂ ਸਾਰੇ ਕਹਿੰਦੇ ਮੈਨੂੰ ਵੀ ਸੱਚ ਮਿਲ ਜੇ, ਮੈਨੂੰ ਵੀ ਸੱਚ ਮਿਲ ਜੇ। ਕਹਿੰਦੇ ਜੈ ਭਾਵੈ ਤੇ ਦੇ ਗੁਰੂ ਦੁਆਰੇ ਦੇਵਸੀ ਤਿਖਾ ਨਿਵਾਰੇ ਸੋਏ। ਹੁਣ ਜਿਹੜਾ ਗਿਆਨ ਮਿਲਣਾ ਹੈਗਾ ਜਿਹੜਾ ਉਹ ਗੁਰਬਾਣੀ ਦੇ ਉਪਦੇਸ਼ ਨੂੰ ਸਮਝਾਂਗੇ ਤਾਂ ਮਿਲੂਗਾ। ਹੁਣ ਨਾਮਦਾਨ ਜਿਹੜਾ ਹੈਗਾ ਉਹ ਸੱਚ ਦਾ ਗਿਆਨ ਹੈਗਾ, ਗੁਰਬਾਣੀ ਨੂੰ ਤਾਂ ਸਮਝਦੇ ਨਹੀਂ ਹੈਗੇ। ਉੱਪਰੋਂ ਉੱਪਰੋਂ ਜਿਹੜਾ ਦਿਖਾਵਾ ਹੈਗਾ, ਦਸਮ ਗ੍ਰੰਥ ਵਿੱਚ ਬਚਨਾਂ ਦਾ, ਭੇਖ ਦਿਖਾਵੇ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਘਾਤੀ ਕਾਟਿਓ ਵਾਸ ਨਰਕ ਮੋਹ ਲੀਨ। ਹੁਣ ਜਿਹੜੇ ਉੱਪਰ ਉੱਪਰੋਂ ਪਹਿਰਾਵਾ ਪਾ ਕੇ ਭੇਖ ਦਿਖਾ ਕੇ ਲੋਕਾਂ ਨੂੰ ਵਿਚਾਰੇ ਕਹਿੰਦੇ ਲੋਕ ਨਿੰਦੇ ਵਪਰੇ ਜਿਨ ਮਨ ਨਾਹੀ ਗਿਆਨ। ਉਹਨਾਂ ਵਿਚਾਰਿਆਂ ਨੂੰ ਤਾਂ ਪਤਾ ਨਹੀਂ ਹੈਗਾ, ਉਹਨਾਂ ਨੂੰ ਤੁਸੀਂ ਠੱਗ ਰਹੇ ਹੋ, ਪਰ ਤੁਹਾਡਾ ਜਿਹੜਾ ਵਾਸ ਉਹ ਨਰਕ ਵਿੱਚ ਹੋਊਗਾ। ਇਸ ਕਰਕੇ ਚੇਤਾਵਨੀ ਦਿੱਤੀ ਗਈ ਹੈ, ਪਰ ਜਿਹੜੇ ਨਹੀਂ ਸਮਝਦੇ ਉਹਨਾਂ ਦੀ ਆਪਣੀ ਮਰਜ਼ੀ ਆ, ਉਹ ਨਰਕ ਵਿੱਚ ਰਹਿਣਾ ਤਾਂ ਰਹਿ ਜਾਣ। ਅਸੀਂ ਤਾਂ ਗੋਬਿੰਦ ਦੇ ਕੁੱਤੇ ਹੈਗੇ ਆ, ਜਿਵੇਂ ਉਹਦਾ ਹੁਕਮ ਹੋਇਆ ਭੌਂਕੀ ਜਾਂਦੇ ਹੈਗੇ ਆ। ਕਿਸੇ ਨੂੰ ਚੰਗਾ ਲੱਗੇ ਜਾਂ ਮਾੜਾ ਲੱਗੇ ਤਾਂ ਇਹ ਤਾਂ ਉਹ ਪਰਮੇਸ਼ਰ ਦਾ ਜਿਵੇਂ ਤੂੰ ਬੁਲਾਵੇ ਤਾਂ ਨਾਨਕ ਦਾਸ ਬੋਲੇ, ਜਿਹਦਾ ਬੁਲਾਉਂਦਾ ਬੋਲਦੇ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।